ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਟੈਬੀ ਦੇ। ਇਹਨਾਂ ਦੇ ਨੈਕ ਦੇ ਉੱਪਰ ਵਰਕ ਆਏਗਾ, ਨਾਲ ਪਲੇਨ ਬਾਟਮ ਆਏਗੀ, ਨਾਲ ਦੁਪੱਟਾ ਪ੍ਰਿੰਟਡ ਆਏਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਔਰਗੈਂਜ਼ਾ ਦੀ ਸ਼ਰਟ ਹੈਗੀ, ਨਾਲ ਬਾਟਮ ਦੇ ਉੱਤੇ ਵਰਕ ਆਏਗਾ, ਨਾਲ ਦੁਪੱਟਾ ਚਨੌਨ ਦਾ ਲੱਗਾ ਹੋਇਆ। ਪ੍ਰਾਈਸ ਤਾਂ ਨਹੀਂ ਮੈਂਸ਼ਨ ਕੀਤਾ ਹੈਗਾ ਕਿਉਂਕਿ ਇਹਨਾਂ ਦਾ ਪ੍ਰਾਈਸ ਵੱਧਦਾ ਘਟਦਾ ਰਹਿੰਦਾ ਜੀ। ਸੋ ਤੁਸੀਂ ਮੇਰੇ WhatsApp number 'ਤੇ ਪੁੱਛ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਨੈਚੁਰਲ ਕਰੇਪ ਦੇ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ, ਨਾਲ ਦੁਪੱਟਾ, ਦੁਪੱਟੇ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਜੇ ਅਗਰ ਤੁਸੀਂ ਇਹਨਾਂ ਨੂੰ ਕਿਸੇ ਹੋਰ ਕਲਰ ਦੇ ਵਿੱਚ ਕਸਟਮਾਈਜ਼ ਕਰਵਾਉਣਾ ਤਾਂ ਕਰਵਾ ਸਕਦੇ ਹੋ ਇਸੇ ਪ੍ਰਾਈਸ ਦੇ ਵਿੱਚ ਹੀ। ਇਹ ਵਾਲੇ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਟੈਬੀ, ਪਫ ਦੇ ਉੱਤੇ ਵਰਕ ਹੋਇਆ, ਨਾਲ ਗੋਟਾ ਪੱਤੀ ਹੈ। ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ, ਨਾਲ ਚਨੌਨ ਦਾ ਦੁਪੱਟਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਹੈਂਡ ਵਰਕ ਦੇ ਸੂਟ ਨੇ। ਇਹ ਵਾਲੇ ਔਰਗੈਂਜ਼ਾ ਦੀ ਸੂਟ ਆਉਣਗੇ ਜੀ, ਸ਼ਰਟ ਔਰਗੈਂਜ਼ਾ ਦੀ ਆਏਗੀ, ਨਾਲ ਦੁਪੱਟਾ ਚਨੌਨ ਦਾ ਰਹੇਗਾ। ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ ਅਤੇ ਇਹਨਾਂ ਦਾ ਵੀ ਪ੍ਰਾਈਸ ਵੱਧਦਾ ਘੱਟਦਾ ਰਹਿੰਦਾ, ਇਸ ਕਰਕੇ ਤੁਸੀਂ WhatsApp 'ਤੇ ਪੁੱਛ ਸਕਦੇ ਹੋ। ਇਹ ਵਾਲੇ ਮਸਲੀਨ ਦੇ ਸੂਟ ਰਹਿਣਗੇ, ਨਾਲ ਦੁਪੱਟਾ ਰਹੇਗਾ ਪਿਓਰ ਦਾ, ਲੈਸ ਲੱਗੀ ਹੋਈ ਹੈ, ਅਨਸਟਿਚ। ਇਹ ਵਾਲੇ ਸੂਟ ਆਉਣਗੇ ਜੀ ਸੋਫਟ ਔਰਗੈਂਜ਼ਾ ਦੇ ਸੂਟ ਆਉਣਗੇ ਅਤੇ ਬਹੁਤ ਜ਼ਿਆਦਾ ਸੋਹਣੇ, ਇਹਨਾਂ ਨੂੰ ਲੈਸਾਂ ਲਗਾ ਕੇ ਵਰਕ ਤਿਆਰ ਕੀਤਾ ਹੋਇਆ, ਤੁਹਾਨੂੰ ਕੋਈ ਵੀ ਲੈਸ ਲਗਾਉਣ ਦੀ ਲੋੜ ਨਹੀਂ ਪੈਣੀ। ਇਹ ਵਾਲਾ ਸੂਟ ਆਉਣਗੇ ਜੀ ਪਿਓਰ ਕਰੇਪ ਦੇ ਉੱਤੇ ਸੀਕੁਐਂਸ ਵਰਕ ਹੈ, ਨਾਲ ਬਾਟਮ ਪਲੇਨ ਰਹੇਗੀ। ਇਹ 2.5 2.5 ਮੀਟਰ ਦੀ ਕੱਟ ਹੁੰਦੀ ਹੈ, ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਇਹ ਵਾਲੇ ਪਿਓਰ ਕਾਟਨ ਦੇ ਸੂਟ ਨੇ ਜੀ, ਨਾਲ ਪਲੇਨ ਬਾਟਮ ਅਤੇ ਨੈਕ ਦੇ ਉੱਪਰ ਵਰਕ ਆਏਗਾ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣੇ ਨੇ। Thank you.